ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਮੌਨਸੂਨ ਦੀ ਬਾਰਿਸ਼ ਸ਼ੁਰੂ ਹੋ ਚੁੱਕੀ ਆ ਜਾਂ ਆਉਣ ਵਾਲੇ ਦਿਨਾਂ 'ਚ ਆਉਣ ਵਾਲੀ ਆ। ਇਹ ਮੀਂਹ ਤੋਂ ਬਾਅਦ ਬੂਟਿਆਂ ਨੂੰ, ਘਰੇਲੂ ਬੂਟਿਆਂ ਨੂੰ ਫਲ ਨਾਲ ਭਰਨ ਲਈ ਮੈਂ ਤੁਹਾਨੂੰ ਇੱਕ ਅਚੁੱਕ ਫਾਰਮੂਲਾ ਦੱਸਣ ਜਾ ਰਿਹਾ। ਜਿਵੇਂ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਇਹ ਬੂਟੇ ਫਲ ਨਾਲ ਕਿਸ ਤਰ੍ਹਾਂ ਭਰੇ ਹੋਏ ਆ। ਇਹ ਮੈਂ ਤੁਹਾਨੂੰ ਅੱਜ ਇੱਕ ਛੋਟਾ ਜਿਹਾ ਨੁਕਤਾ ਦੱਸਣ ਲੱਗਾ ਆ। ਜੇ ਤੁਸੀਂ ਇਹ ਨੁਕਤੇ ਨੂੰ ਅਪਣਾਓਗੇ, ਚਾਹੇ ਉਹ ਬੇਲਾਂ ਆ, ਚਾਹੇ ਉਹ ਬੂਟੇ ਆ, ਚਾਹੇ ਉਹ ਮਿਰਚਾਂ ਆ, ਕਿਸੇ ਵੀ ਉੱਤੇ, ਤਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦਾ ਰਿਜ਼ਲਟ ਦਿਸ ਜਾਊਗਾ। ਪਰ ਮੀਂਹ ਜ਼ਰੂਰ ਪਿਆ ਹੋਣਾ ਚਾਹੀਦਾ ਰਚਵਾਂ। ਦੇਖੋ, ਮੈਂ ਨੁਕਤਾ ਦੱਸਣ ਲੱਗਾ। ਹਾਂਜੀ, ਇਹ ਮੈਂ ਤੁਹਾਡੇ ਨਾਲ ਜਿਹੜਾ ਛੋਟਾ ਜਿਹਾ ਫਾਰਮੂਲਾ ਸ਼ੇਅਰ ਕਰਨ ਜਾ ਰਿਹਾ, ਇਹ ਮੈਂ ਤਾਂ ਕਰ ਦਿੱਤਾ ਆ ਨਾ, ਮੈਂ ਤੁਹਾਨੂੰ ਤਾਂ ਦੱਸ ਰਿਹਾ। ਪਰਸੋਂ ਕੱਲ੍ਹ ਵੀ ਤੜਕੇ ਸਾਡੇ ਪੂਰੀ ਤਰ੍ਹਾਂ ਨਾਲ ਭਰਵਾਂ ਮੀਂਹ ਪੈ ਗਿਆ, ਖੇਤਾਂ 'ਚ ਪਾਣੀ ਪਾਣੀ ਹੋ ਗਿਆ। ਜੇ ਤੁਹਾਡੇ ਵੀ ਇਸ ਤਰ੍ਹਾਂ ਦਾ ਮੀਂਹ ਪੈ ਚੁੱਕਾ ਹੈ ਜਾਂ ਮੌਨਸੂਨ ਦਾ ਮੀਂਹ ਸ਼ੁਰੂ ਹੋ ਚੁੱਕਾ ਆ, ਤਾਂ ਇਹ ਨੁਕਤਾ ਤਾਂ ਕਰ ਸਕਦੇ ਹਾਂ ਆਪਾਂ ਹਰੇਕ ਬੂਟੇ ਦੇ ਉੱਤੇ, ਜਿਵੇਂ ਤੁਸੀਂ ਫੋਟੋ 'ਚ ਦੇਖ ਰਹੇ ਹੋ, ਤੇ ਫਲ ਜਾਣੀ ਕਿ ਤੁਸੀਂ ਕਹਿਣ ਵਾਲੀ ਗੱਲ ਨਹੀਂ ਰਹਿਣੀ ਹੈਗੀ। ਆਹ ਦੇਖੋ ਕਿ ਗਿਣਨ ਵਾਲੀ ਗੱਲ ਨਹੀਂ ਰਹਿਣੀ ਬੂਟਿਆਂ ਦੇ ਉੱਤੇ ਫਲ ਕਿ ਮੈਂ ਗਿਣ ਲਵਾਂ। ਚੀਜ਼ਾਂ ਜਿਹੜੀਆਂ ਆ ਬਿਲਕੁਲ ਛੋਟੀਆਂ ਛੋਟੀਆਂ, ਪਰ ਮੇਨ ਸ਼ਰਤ ਇੱਕੋ ਹੀ ਆ ਕਿ ਮੀਂਹ ਭਰਵਾਂ ਪਿਆ ਆ ਤਾਂ ਕਰਿਓ। ਲੈਣਾ ਆਪਾਂ ਇਹਦੇ ਵਾਸਤੇ ਕੀ ਆ, ਮੈਂ ਤੁਹਾਨੂੰ ਕਰਕੇ ਦਿਖਾਲਣ ਲੱਗਾ। ਸਿਰਫ ਦੋ ਬੂਟਿਆਂ ਦੇ ਉੱਤੇ ਕਰਨਾ ਹੈ ਆਪਾਂ। ਇਹ ਆਪਣੇ ਕੋਲ ਹੈਗਾ ਦੇਸੀ ਢੇਰ ਗੋਬਰ ਦਾ, ਜਿਹਨੂੰ ਦੇਸੀ ਢੇਰ ਕਹੀਦਾ, ਬਿਲਕੁਲ ਗਲਿਆ ਹੋਇਆ ਦੇਖੋ। ਤੇ ਜਿਹੜੀ ਦੂਜੀ ਚੀਜ਼ ਆਪਾਂ ਉੱਤੇ ਸਿੱਟੀ ਓ ਆ, ਉਹਨੂੰ ਤੁਸੀਂ ਪਛਾਣਦੇ ਹੀ ਹੋਣੇ ਆ। ਇਹ ਦੇਖੋ, ਇਹ ਹੈਗੀ ਸਰ੍ਹੋਂ ਦੀ ਖਲ। ਇਹ ਦੋਏ ਚੀਜ਼ਾਂ, ਠੀਕ ਆ। ਬਸ ਬਹੁਤਾ ਕੁਛ ਚਾਹੀਦਾ ਨਹੀਂ, ਦੋਏ ਚੀਜ਼ਾਂ ਚਾਹੀਦੀਆਂ। ਦੋਹਾਂ ਚੀਜ਼ਾਂ ਨੂੰ ਆਪਾਂ ਕਾਸੇ 'ਚ ਘੋਲਣਾ ਨਹੀਂ, ਕੁਛ ਨਹੀਂ ਕਰਨਾ। ਮੇਰੇ ਫਾਰਮੂਲੇ ਹਮੇਸ਼ਾ ਬਹੁਤ ਸੌਖੇ ਤੇ ਸਰਲ ਹੁੰਦੇ ਆ, ਸਿੱਧੀ ਭਾਸ਼ਾ 'ਚ, ਠੀਕ ਆ। ਇਹਨੂੰ ਆਪਾਂ ਰਲਾ ਲੈਣਾ। ਇਹ ਮੈਂ ਤੁਹਾਨੂੰ ਦੋ ਬੂਟਿਆਂ ਵਾਸਤੇ ਕਰਕੇ ਦਿਖਾ ਰਿਹਾ। ਦੋ ਬੂਟਿਆਂ ਵਾਸਤੇ ਮੈਂ 1-1.5 ਕਿੱਲੋ ਦੇਸੀ ਢੇਰ ਤੇ 100 ਗ੍ਰਾਮ ਖਲ ਲਈ ਆ ਦੋ ਬੂਟਿਆਂ ਜਾਂ ਦੋ ਬੇਲਾਂ ਵਾਸਤੇ। ਇਹਦੇ ਹਿਸਾਬ ਨਾਲ ਤੁਸੀਂ ਗੁਣਾ ਕਰਕੇ ਜ਼ਿਆਦੇ ਬੂਟਿਆਂ ਦਾ ਬਣਾ ਲੈਣਾ। ਆਹ ਲਓ, ਇਹਨੂੰ ਮਿਕਸ ਕਰ ਲਿਆ ਵਿੱਚ। ਆਹ ਲਓ, ਇਹ ਇੱਕ ਬਹੁਤ ਹੀ ਤਾਕਤਵਰ, ਜਿਹਨੂੰ ਆਪਾਂ ਕਹਿ ਦਈਏ, ਬਣ ਗਿਆ ਆ। ਆਹ ਲਓ, ਸੁੱਕਾ ਘੋਲ। ਕੋਈ ਵੀ ਖਾਦ ਆਪਣੇ ਕੋਲ ਡਾਇਆ, ਯੂਰੀਆ ਸਭ ਕੁਛ ਪਿਆ, ਇਹਦੇ ਬਰਾਬਰ ਕੁਛ ਨਹੀਂ ਹੈਗਾ, ਠੀਕ ਹੈ। ਤੇ ਆਪਾਂ ਕਰਨਾ ਕੀ ਆ, ਇੱਧਰ ਇਹ ਬੂਟਾ ਆ, ਜਲਦੀ ਨਾਲ ਤੁਹਾਨੂੰ ਲੱਗਾ ਦੱਸਣ। ਆਹ ਲਓ, ਆਹ ਬੂਟੇ ਦੀ ਗਡਾਈ ਕਰ ਲਈ ਆ। ਆਹ ਲਓ, ਗਡਾਈ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਕਿਸ ਤਰ੍ਹਾਂ ਰੱਖਣਾ ਆ। ਆਹ ਬੂਟੇ ਦੀ ਜੜ੍ਹ ਆ, ਇੱਥੋਂ ਬੂਟਾ ਸਟਾਰਟ ਹੁੰਦਾ ਆ, ਠੀਕ ਆ। ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਆ, ਤੇ ਆਪਾਂ ਨੇ ਇੱਕ ਬੁੱਕ ਇੱਧਰ, ਇੱਕ ਬੁੱਕ ਇੱਧਰ, ਇੱਕ ਬੁੱਕ ਇੱਧਰ, ਤੇ ਚਾਰੇ ਪਾਸੇ ਇੱਕ ਇੱਕ ਬੁੱਕ ਰੱਖ ਦੇਣਾ ਇਹਦਾ, ਇੱਕ ਇੱਕ ਬੁੱਕ। ਆਹ ਦੇਖ ਲਓ, ਇੱਕ ਬੂਟੇ ਜੋਗਾ ਬਚ ਗਿਆ। ਚਾਰੇ ਪਾਸੇ ਇੱਕ ਇੱਕ ਬੁੱਕ ਰੱਖ ਕੇ ਇਹ ਮਿੱਟੀ ਨੂੰ ਗੁੱਡ ਦੇਣਾ ਜੜ੍ਹ ਦੇ ਨਜ਼ਦੀਕ ਹੀ। ਆਹ ਲਓ, ਭਾਵੇਂ ਹੱਥ ਨਾਲ ਰਲਾ ਦੇਣਾ। ਲਓ, ਤੇ ਰਲਣ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਨਾ ਆ, ਇਹ ਜਿਹੜੀ ਮਿੱਟੀ ਆ ਇਹ ਚੱਕ ਕੇ ਇਸ ਤਰ੍ਹਾਂ ਲਾ ਦੇਣੀ ਬੂਟੇ ਦੇ, ਕਿਉਂਕਿ ਜਿਹੜੇ ਬੂਟੇ ਹੁੰਦੇ ਆ, ਸਾਰੀ ਸਬਜ਼ੀ ਜਿਹੜੀ ਆ ਉਹ ਵੱਟਾਂ ਤੇ ਹੀ ਕਾਮਯਾਬ ਹੁੰਦੀ ਆ। ਵੱਟਾਂ ਤੇ ਤਾਂ ਹੀ ਲਾਈ ਜਾਂਦੀ ਆ ਤਾਂ ਕਿ ਇੱਦਾਂ ਆਪਾਂ ਮਿੱਟੀ ਚੜ੍ਹਾ ਸਕੀਏ ਉਹਨੂੰ ਇਸ ਤਰ੍ਹਾਂ ਆਲੇ ਦੁਆਲੇ ਤੋਂ ਇੱਦਾਂ ਮਿੱਟੀ। ਆਹ ਦੇਖੋ, ਆਹ ਲਓ, ਇੱਦਾਂ ਮਿੱਟੀ ਚੜ੍ਹਾ ਦੇਣੀ ਆ। ਇਹ ਜਿਹੜਾ ਸਮਾਨ ਆਪਾਂ ਗੱਡਿਆ, ਇਹ ਵੀ ਵਿੱਚੇ ਚੜ੍ਹਾ ਦੇਣਾ। ਆਹ ਦੇਖੋ, ਤਾਂ ਕਿ ਆਹ ਜਿਹੜਾ ਡੂੰਘਾ ਹਿੱਸਾ ਇਹ ਪਾਣੀ ਨਾਲ ਭਰਿਆ ਰਹੇ ਔਰ ਇਹ ਸਮਾਨ ਇੱਥੇ ਨਾਲ ਲੱਗ ਜਾਵੇ ਜਿਹੜਾ ਆਪਾਂ ਪਾਇਆ ਇਹਨੂੰ, ਖਲ ਤੇ ਦੇਸੀ ਢੇਰ। ਬਸ ਇਹ ਤੋਂ ਬਾਅਦ ਤੁਸੀਂ ਕਾਸੇ ਦੀ ਉਡੀਕ ਨਹੀਂ ਕਰਨੀ ਹੈਗੀ ਔਰ ਤੁਸੀਂ ਆਪਣੇ ਆਪ ਹੀ ਦੇਖ ਲੈਣਾ ਬੂਟੇ ਦੇ ਉੱਤੇ ਕੀ ਬਣਦਾ, ਕੀ ਲੱਗਦਾ, ਤੁਹਾਨੂੰ ਆਪਣੇ ਆਪ ਹੀ ਮਹਿਸੂਸ ਹੋ ਜਾਣਾ। ਪਰ ਇਹ ਮੀਂਹ ਪਏ ਤੋਂ ਬਾਅਦ ਦਾ ਫਾਰਮੂਲਾ ਆ, ਸਭ ਤੋਂ ਤਾਕਤਵਰ ਫਾਰਮੂਲਾ ਆ। ਇਹ ਕਰ ਦਿਓ ਔਰ ਫਲ ਦਾ ਟਾਈਮ ਆ ਚੁੱਕਾ ਆ। ਇਹਦੇ ਨਾਲ ਜਿਹੜਾ ਲੱਗਣਾ ਆ, ਉਹਨੇ ਡਬਲ ਹੋ ਜਾਣਾ ਆ। ਸਤਿ ਸ੍ਰੀ ਅਕਾਲ।